ਇੱਕ ਵਾਰ ਦੀ ਗੱਲ ਹੈ, ਇੱਕ ਚਿੜੀ ਹੁੰਦੀ ਹੈ, ਬਹੁਤ ਸੋਹਣੀ, ਪਿਆਰੀ। ਮਾਂ-ਬਾਪ ਨੇ ਬਹੁਤ ਹੀ ਚਾਅ, ਪਿਆਰ, ਲਾਡ ਨਾਲ ਉਸ ਨੂੰ ਪਾਲਿਆ। ਪਰ ਜਦੋਂ ਉਹ ਚਿੜੀ ਜਵਾਨ ਹੋ ਗਈ ਤਾਂ ਉਸ ਦਾ ਵਿਆਹ ਕਰ ਦਿੱਤਾ ਬਹੁਤ ਸੋਹਣੇ ਤੇ ਸਾਊ ਰਾਜਕੁਮਾਰ ਨਾਲ। ਦੋਵੇਂ ਬੜੇ ਪਿਆਰ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਲੱਗ ਪਏ। ਵਿਆਹ ਤੋਂ ਇੱਕ ਸਾਲ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਦੋਵੇਂ ਬਹੁਤ ਖੁਸ਼ੀ-ਖੁਸ਼ੀ ਆਪਣੇ ਪੁੱਤਰ ਨੂੰ ਪਾਲ ਰਹੇ ਸਨ। ਫਿਰ ਮਸਾਂ ਹੀ ਅਜੇ ਉਹਨਾਂ ਦੇ ਵਿਆਹ ਨੂੰ 3 ਕੁ ਸਾਲ ਹੋਏ ਸਨ, ਇੱਕ ਦਿਨ ਅਚਾਨਕ ਚਿੜੀ ਦਾ ਰਾਜਕੁਮਾਰ ਉਸ ਤੋਂ ਵਿਛੜ ਗਿਆ। ਰੱਬ ਨੇ ਉਸ ਨੂੰ ਸਦਾ ਲਈ ਆਪਣੇ ਕੋਲ ਬੁਲਾ ਲਿਆ। ਰਾਜਕੁਮਾਰ ਦੇ ਜਾਣ ਪਿੱਛੋਂ ਚਿੜੀ ਨੇ ਆਪਣੇ ਪੁੱਤਰ ਨੂੰ ਬੜੀਆਂ ਹੀ ਔਖਾਂ ਨਾਲ ਪਾਲਿਆ। ਇਕੱਲੀ ਨੇ ਉਸ ਨੂੰ ਪੜ੍ਹਾਇਆ-ਲਿਖਾਇਆ ਤੇ ਦੁਨੀਆਂਦਾਰੀ ਦੇ ਤੌਰ-ਤਰੀਕੇ ਸਿਖਾਏ। ਹੁਣ ਚਿੜੀ ਦਾ ਪੁੱਤਰ ਜਵਾਨ ਹੋ ਗਿਆ। ਉਸ ਨੇ 12 ਜਮਾਤਾਂ ਪੜ੍ਹ ਲਈਆਂ ਸੀ। ਚਿੜੀ ਤੋਂ ਖੁਸ਼ੀ ਨਹੀਂ ਸੀ ਸਾਂਭੀ ਜਾਂਦੀ। ਜਿਵੇਂ ਸਾਰੀਆਂ ਮਾਵਾਂ ਨੂੰ ਉਮੀਦਾਂ ਹੁੰਦੀਆਂ ਹਨ ਆਪਣੇ ਪੁੱਤਰਾਂ ਤੋਂ, ਇਸ ਤਰ੍ਹਾਂ ਚਿੜੀ ਨੂੰ ਵੀ ਸੀ। ਹੁਣ ਉਸ ਨੂੰ ਸੀ ਵੀ ਮੇਰਾ ਪੁੱਤਰ ਜਵਾਨ ਹੋ ਗਿਆ, ਮੇਰਾ ਕੰਮ ਦਾ ਹੱਥ ਵਟਾਇਆ ਕਰੂ। ਫਿਰ ਅਸੀਂ ਸੋਹਣਾ ਜਿਹਾ ਘਰ ਪਾਵਾਂਗੇ ਤੇ ਫਿਰ ਮੈਂ ਆਪਣੇ ਪੁੱਤਰ ਦਾ ਵਿਆਹ ਕਰਕੇ ਆਪਣੀ ਨੂੰਹ ਘਰ ਲਿਆਉਂਗੀ। ਫਿਰ ਮੇਰੇ ਪੋਤੇ-ਪੋਤੀਆਂ ਹੋਣਗੇ ਤੇ ਇਸ ਤਰ੍ਹਾਂ ਮੇਰਾ ਬੁਢਾਪਾ ਬਹੁਤ ਹੀ ਵਧੀਆ ਲੰਘੂ। ਚੱਲ, ਜਵਾਨੀ 'ਚ ਤਾਂ ਕਦੇ ਸੁੱਖ ਨਹੀਂ ਦੇਖਿਆ, ਰੱਬ ਵੈਰੀ ਬਣ ਗਿਆ ਸੀ, ਹੁਣ ਤਾਂ ਸੁੱਖ ਦੇ ਦਿਨ ਆਉਣਗੇ। ਇਸ ਤਰ੍ਹਾਂ ਚਿੜੀ ਅਜੇ ਆਪਣੇ ਸੁਪਨੇ ਬੁਣ ਹੀ ਰਹੀ ਸੀ ਕਿ ਚਿੜੀ ਦੇ ਪੁੱਤਰ ਨੇ ਉਸ ਨੂੰ ਬਾਹਰੋਂ ਆਣ ਕੇ ਆਖਿਆ ਕਿ ਮਾਂ, ਮੈਂ ਆਈਲੈਟਸ ਕਰਨੀ ਹੈ, ਬਾਹਰ ਜਾਣਾ ਕੈਨੇਡਾ। ਮੇਰੇ ਸਾਰੇ ਦੋਸਤ ਕਰ ਰਹੇ ਨੇ ਤੇ ਮੈਂ ਵੀ ਬਾਹਰ ਜਾਊਂਗਾ ਪੈਸੇ ਕਮਾਉਣ। ਇੰਨੀ ਗੱਲ ਸੁਣ ਕੇ ਮਾਂ ਘਬਰਾ ਗਈ। ਉਸ ਨੂੰ ਆਪਣੇ ਸੁਪਨਿਆਂ ਦਾ ਮਹਿਲ ਢਹਿੰਦਾ ਦਿਸਿਆ ਤਾਂ ਮਾਂ ਨੇ ਪੁੱਤਰ ਨੂੰ ਸਮਝਾਇਆ ਕਿ ਪੁੱਤਰ, ਜੇ ਤੂੰ ਬਾਹਰ ਚਲਾ ਗਿਆ ਫਿਰ ਮੇਰਾ ਇੱਥੇ ਕੌਣ ਖਿਆਲ ਰੱਖੇਗਾ? ਮੈਂ ਕਿਸ ਦੇ ਆਸਰੇ ਜ਼ਿੰਦਗੀ ਜੀਵਾਂਗੀ? ਪਰ ਮਾਂ ਦੀ ਨਸੀਹਤ ਦਾ ਪੁੱਤਰ 'ਤੇ ਕੋਈ ਅਸਰ ਨਾ ਹੋਇਆ। ਉਸ ਨੇ ਬਸ ਬਾਹਰ ਜਾਣ ਦੀ ਰੱਟ ਲਾਈ ਹੋਈ ਸੀ। ਮਾਂ ਪੁੱਤਰ ਦੀ ਜਿੱਦ ਅੱਗੇ ਹਾਰ ਗਈ ਅਤੇ ਉਸ ਦੀ ਗੱਲ ਮੰਨ ਕੇ ਉਸ ਨੂੰ ਬਾਹਰ ਦਾ ਕੋਰਸ ਕਰਵਾ ਦਿੱਤਾ ਤੇ ਫਿਰ ਜ਼ਮੀਨ ਵੇਚ ਕੇ ਉਸ ਨੂੰ ਬਾਹਰ ਭੇਜ ਦਿੱਤਾ ਗਿਆ। ਆਪਣੇ ਪੁੱਤਰ ਨੂੰ ਬਾਹਰ ਭੇਜ ਕੇ ਅੱਜ ਤਾਂ ਮਾਂ ਬਹੁਤ ਦੁਖੀ ਸੀ, ਕਿਉਂਕਿ ਉਹ ਅੱਜ ਇਕੱਲੀ ਰਹਿ ਗਈ ਸੀ, ਬਿਲਕੁਲ ਇਕੱਲੀ।
ਬਾਹਰ ਕੈਨੇਡਾ 'ਚ ਚਿੜੀ ਦਾ ਪੁੱਤਰ ਦਿਨ ਰਾਤ ਪੜ੍ਹਾਈ ਕਰਦਾ, ਫਿਰ ਕੰਮ 'ਤੇ ਜਾਂਦਾ ਤੇ ਕੰਮ ਤੋਂ ਆ ਕੇ ਭੁੱਖਣ ਭਾਣਾ ਸੌਂ ਜਾਂਦਾ। ਕੁਝ ਸਮਾਂ ਇਸੇ ਤਰ੍ਹਾਂ ਚੱਲਦਾ ਰਿਹਾ। ਫਿਰ ਉਹ ਬਹੁਤ ਜ਼ਿਆਦਾ ਤਣਾਅ, ਚਿੰਤਾ 'ਚ ਰਹਿਣ ਲੱਗਾ ਤੇ ਆਪਣੀ ਮਾਂ ਦੀਆਂ ਨਸੀਹਤਾਂ ਨੂੰ ਯਾਦ ਕਰ ਕਰ ਰੋਂਦਾ। ਉਸ ਦਾ ਦਿਲ ਪਿੰਡ ਉੱਡ ਜਾਣ ਨੂੰ ਕਰਦਾ, ਪਰ ਉਹ ਹੁਣ ਬੁਰੀ ਤਰ੍ਹਾਂ ਫਸ ਚੁੱਕਾ ਸੀ। ਇੱਕ ਪਾਸੇ ਤਾਂ ਉਸਨੂੰ ਆਉਣੇ ਬਾਹਰ ਆਉਣ ਲਈ ਚੁੱਕੇ ਕਰਜ਼ੇ ਨੂੰ ਲਾਹੁਣ ਦਾ ਫਿਕਰ, ਦੂਜੇ ਪਾਸੇ ਮਾਂ ਦੀ ਯਾਦ। ਉਸ ਦਾ ਦਿਲ ਕਰਦਾ ਕਿ ਮੈਂ ਉੱਡ ਕੇ ਮਾਂ ਕੋਲ ਚਲਾ ਜਾਵਾਂ, ਪਰ ਨਹੀਂ ਜਾ ਸਕਦਾ ਸੀ। ਉੱਧਰ ਮਾਂ ਦਾ ਵੀ ਬੁਰਾ ਹਾਲ, ਇਕੱਲੀ ਸਾਰਾ ਦਿਨ ਪੁੱਤਰ ਦੀ ਚਿੰਤਾ 'ਚ ਹੀ ਬੀਤਦੀ ਜਾਂਦੀ ਸੀ। ਇਸੇ ਤਰ੍ਹਾਂ ਕਾਰਨ ਉਹ ਹੁਣ ਬਿਮਾਰ ਰਹਿਣ ਲੱਗੀ, ਪਰ ਉਸਨੂੰ ਉਸ ਦੀ ਦੇਖਭਾਲ ਕਰਨ ਲਈ ਕੋਈ ਨਹੀਂ ਸੀ ਕੋਲ। ਇਸ ਤਰ੍ਹਾਂ ਇੱਕ ਦਿਨ ਉਹ ਰੱਬ ਨੂੰ ਪਿਆਰੀ ਹੋ ਜਾਂਦੀ ਹੈ। ਉਸ ਦੇ ਮਰਨ 'ਤੇ ਉਸਦਾ ਪੁੱਤਰ ਆਉਂਦਾ ਹੈ ਤੇ ਉਹ ਬਹੁਤ ਰੋਂਦਾ ਹੈ ਤੇ ਮਾਂ ਮਾਂ ਕਹਿ ਕੇ ਪੁਕਾਰਦਾ ਹੈ, ਪਰ ਮਾਂ ਉਸਨੂੰ ਕਿਤੇ ਨਹੀਂ ਲੱਭਦੀ। ਹੁਣ ਉਹ ਆਪਣੇ ਕੀਤੇ 'ਤੇ ਪਛਤਾ ਰਿਹਾ ਹੁੰਦਾ ਹੈ। ਉਸ ਨੂੰ ਮਾਂ ਦੀ ਹਰ ਗੱਲ ਯਾਦ ਆਉਂਦੀ ਹੈ, ਕਿਵੇਂ ਉਸ ਦੀ ਮਾਂ ਉਸਨੂੰ ਬਾਹਰ ਜਾਣ ਲਈ ਰੋਕਦੀ ਸੀ, ਤਰਲੇ ਕਰਦੀ ਸੀ, ਪਰ ਉਸਨੇ ਆਪਣੀ ਮਾਂ ਦੀ ਇੱਕ ਨਾ ਸੁਣੀ। ਹੁਣ ਉਹ ਆਪਣੀ ਮਾਂ ਨੂੰ ਖੋ ਚੁੱਕਾ ਸੀ। ਤਾਂ ਉਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਵੱਡਿਆਂ ਦੀਆਂ ਨਸੀਹਤਾਂ 'ਤੇ ਚੱਲਣਾ ਚਾਹੀਦਾ ਹੈ, ਤਾਂ ਜੋ ਪਿੱਛੋਂ ਪਛਤਾਉਣਾ ਨਾ ਪਵੇ। ਦੀਪ ਧਾਲੀਵਾਲ ਜੀ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਵੀ ਮਾਵਾਂ ਦੇ ਪੁੱਤ ਜਿਹੜੇ ਬਾਹਰ ਜਾਂਦੇ ਹੈ, ਉਹਨਾਂ ਵਾਸਤੇ ਆਪਣੇ ਕਮੈਂਟ ਜ਼ਰੂਰ ਦਿਓ ਜੀ, ਬਾਹਰ ਜਾਣਾ ਚਾਹੀਦਾ ਹੈ ਜਾਂ ਨਹੀਂ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।